ਤੈਨੂੰ
ਪੰਜਾਬ ਦੀ ਫੀਲਿੰਗ।
ਜੂਸ ਨਹੀਂ ਪੀਣਾ, ਜਿਹੜਾ ਜੂਸ ਗੱਡੀ 'ਚ ਪਿਆ ਮੁੜ ਕੇ ਉਹ ਨਹੀਂ ਪੀਤਾ ਜਾਣਾ।
ਕਿਉਂ ਤੇ ਗੰਨੇ
ਮਾਮੇ ਵਰਗੇ ਕਿੱਥੇ ਹਟਦੇ ਆ? ਲੈ ਆਹਾ ਆ
ਤਿੰਨ ਪੈਗ ਬੱਲੀਏ ਪੈਂਦੇ ਭੰਗੜੇ।
ਆ ਲੈ ਫੜ।
ਉਹ ਕੋਟ ਸਾਹਿਬ ਓਏ ਮੋਰੇ।
ਗੱਲ ਜੀ ਸਾਰਿਆਂ ਨੂੰ, ਕੀ ਹਾਲ ਚਾਲ? ਉਮੀਦ ਕਰਦੇ ਹਾਂ ਠੀਕ ਹੋਵੋਗੇ ਤੇ ਆਪਾਂ ਵੀ ਬਿਲਕੁਲ ਠੀਕ ਆ ਨਾ। ਤੇ ਟਾਈਟਲ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਲੱਗ ਗਿਆ ਅੱਜ ਦਾ Vlog ਕਾਹਦਾ ਹੋਊਗਾ ਨਾ ਆਪਣਾ। ਕਿਹਦਾ ਫੋਨ ਆ?
ਹਾਂ ਮੰਨੇ।
ਆ ਸਾਨੂੰ ਵੇਖ ਸਾਹਮਣੇ, ਅਸੀਂ ਤੇਰੇ ਖੜੇ ਆ।
ਆਹੋ, ਵਾਹਵਾ ਸੋਹਣੇ ਲੱਗਣ ਡਏ, ਆ ਗਿਆ।
ਸਾਲਾ ਵੇ, ਤੂੰ ਏਦਾਂ ਸਿੱਧਾ ਹੀ ਆਈ ਹੈ, ਤੈਨੂੰ ਨਾ ਖੱਬੇ ਬੰਨੇ ਜਾਣ ਦਾ ਫਾਇਦਾ ਨਹੀਂ, ਇੱਧਰਲੀ ਲਾਈਨ ਚ ਰੱਖ ਲਾ, ਉਧਰੋਂ ਵੜਦੇ ਆ।
ਉਸਤਾਦ, ਹੁਣ ਇੱਕ ਵਾਰੀ ਖੱਬੇ ਜਾਣਾ ਹੀ ਪੈਣਾ ਕਿਉਂਕਿ ਮੈਂ ਖੜਾ ਹੀ ਖੱਬੀ ਲਾਈਨ 'ਚ ਆ ਤੇ।
ਉਹ ਸੌਰੀ, ਸੱਜੇ ਸਾਈਡ ਨੂੰ, ਸੱਜੇ ਸਾਈਡ ਨੂੰ ਆ ਜੀ।
ਆਹੋ, ਮੈਂ ਉਧਰ ਹੀ ਆ ਗਿਆ, ਤੁਹਾਡੇ ਵੱਲ ਹੀ ਆ ਜਾਣਾ ਜਿੱਧਰਲੇ ਵਾਜ ਤੁਸੀਂ ਖੜੇ ਜੇ, ਮੈਂ ਇੱਧਰ ਹੀ ਆ ਜਾਣਾ, ਯੂ ਟਰਨ ਮਾਰ ਕੇ ਆ ਗਿਆ ਅੱਗੋਂ।
ਚੱਲ ਅਸੀਂ ਉਹ ਲਾਈਟਾਂ ਤੇ ਜਾਂਦੇ ਆ, ਉਧਰੋਂ ਐਂਟਰੈਂਸ ਹੋਣੀ ਹੈ।
ਅੱਛਾ, ਆਹੋ, ਬਸ ਮੈਂ ਆ ਗਿਆ, ਬੇਫਿਕਰ ਹੋ। ਮੈਂ ਜਾਨ ਲੜਾ ਦਿਆਂਗਾ ਭੰਡਾਰੇ 'ਚ ਲੰਗਰ ਲੈਣ ਲੱਗਿਆ, ਟੈਨਸ਼ਨ ਨਾ ਲਓ ਸਾਹਿਬ ਜੀ, ਆ ਗਿਆ।
ਇਹ ਗੁਰਦੁਆਰੇ ਵਾਲਾ ਆਪਣਾ ਲੰਗਰ ਨਹੀਂ ਹੈਗਾ ਬੱਗੇ।
ਹਾਂ, ਮੈਂ ਆ ਗਿਆ ਬਸ। ਇੱਥੋਂ ਮਾਰਦੀ ਯੂ ਟਰਨ ਹੈਗਾ ਤੇ ਨਹੀਂਗਾ ਵੈਸੇ।
ਹਾਂ, ਇੱਥੋਂ ਅੱਗੋਂ ਮਾਰਦੇ, ਅੱਗੋਂ ਘਕਾ ਦੇ।
ਤੂੰ ਕਿੱਧਰ ਨੂੰ ਮੁੜ ਆਪ ਤੁਹਾਨੂੰ ਦਿੱਤੀ ਬੈਠੀ।
ਬਚਾਓ ਪੰਦਰਾਂ ਡਾਲਰ।
ਕਿਹੜੇ ਸਾਈਡ ਖੜਿਆ ਤੂੰ?
ਬਾਬਾ, ਇਹ ਤੇ ਬਹੁਤਾ ਹੀ ਤਕੜਾ ਨਾ, ਇਹਨਾਂ ਨੇ ਮਜਮਾ ਲਾਇਆ ਇਹਨਾਂ ਨੇ ਤੇ।
ਸਾਨੂੰ ਦੇਖ ਰਿਹਾ ਕਿ ਨਹੀਂ? ਉਹ ਬਾਬਾ ਇੱਥੇ ਦੂਜਾ ਵੀ ਮਨਾ ਰਹੇ ਨੇ ਗੋਰਿਆਂ ਦਾ।
ਕੀ ਗੋਰਿਆਂ ਦਾ ਵੀ ਰਾਮਲੀਲਾ ਹੈਗੀ ਏ?
ਹੈਲੋਵੀਨ ਗੱਲਾਂ
ਗੋਰਿਆਂ ਦਾ ਵੀ ਰਾਮ
ਜਦ ਵੀ ਹੈਲੋਵੀਨ ਚੱਲਣ ਦੀ ਮੈਂ
ਹੈਲੋਵੀਨ ਵਿੱਚੇ ਹੀ ਗੋਰਿਆਂ ਦਾ ਹੈ, ਵਿੱਚੇ ਹੀ ਆਪਣਾ ਹੈਲੋਵੀਨ ਦਸ ਸਿਰਾਂ ਵਿੱਚੇ ਆਪਣਾ ਦਸ ਸਿਰਾਂ ਵਾਲਾ ਤੁਰਿਆ ਫਿਰਦਾ ਹੈ।
ਵਿੱਚ ਹੀ ਗੋਰਿਆਂ ਦਾ ਫਿਰ ਤਾਂ ਤਗੜਾ ਯੋਧੀ ਹੋਊਗਾ ਇੱਥੇ।
ਮਾਮਾ ਸਟਰੀਟ ਤੇ ਹੀ।
ਆ ਖੜੇ ਆ ਖੜੇ।
ਆ ਖੜੇ, ਪਤਾ ਮੂੰਹ ਪਰਾਂ ਕਰਕੇ ਅਸੀਂ ਵਿੱਚ ਆਉਣੇ ਆ, ਇਹਦੇ ਵਿੱਚ ਪਾਰਕਿੰਗ 'ਚ ਆਉਣੇ ਅਸੀਂ।
ਤੇ ਹਾਂਜੀ, ਆਪਾਂ ਚੱਲਦੇ ਆ ਨਾ।
ਭੈਣ ਚੋ ਤੁਹਾਡੀ ਗੱਡੀ ਹੋਈ ਨਹੀਂ ਦਿਖਣ ਦੀ ਹੈਗੀ।
ਇਹ ਏਦਾਂ ਹੀ ਆ, ਕਿਹੜੀ ਗੱਡੀ ਆਉਂਦੀ ਕਿਹੜੀ ਜਾਂਦੀ ਤੈਨੂੰ ਪਤਾ ਹੀ ਨਹੀਂ ਲੱਗਣਾ।
ਇਹ ਰਥ ਆ, ਇਹ ਰਥ,
ਮੂੰਹ ਦੇ ਪਰਾਂ ਨੂੰ ਕੀਤਾ ਜੇ ਪਲਾ
ਇਹ ਰਾਵਣ, ਇਹ ਰਾਵਣ ਦਾ ਰਥ ਆ, ਇਹ ਕਾਰ ਕੂਰ ਨਹੀਂ। ਉਹ ਤਾਂ ਰਾਮ ਨੂੰ ਨਹੀਂ ਦਿਖਿਆ ਸੀਗਾ, ਤੈਨੂੰ ਕਿੱਥੇ ਦਿਖ ਜੂ।
ਯਮਦੂਤ ਦਾ ਝੋਟਾ।
ਹੋਰ ਫਿਰ ਮੈਂ ਨਹੀਂ ਹਾਲ ਵਧੀਆ ਮੇਰਾ ਵੀਰ, ਤੂੰ ਦੱਸ ਠੀਕ ਆ?
ਮਾਸੀ ਵਾਲਿਆ, ਕੀ ਹਾਲ ਈ ਤੇਰੇ? ਕਿਵੇਂ ਆ?
ਮੈਂ ਜਮਾ
ਜੀ ਤੁਸੀਂ
ਉਹ ਕਿੱਦਾਂ ਮਾਮਾ?
ਵਧੀਆ। ਸਤਿ ਸ੍ਰੀ ਅਕਾਲ ਮਾਮਾ, ਹੋਰ ਠੀਕ ਠਾਕ?
ਆਵੇ ਸੇਬ ਸੇਬ ਪਾਈਆਂ ਆ ਵੀ ਤਰਸੀਮਿਆ।
ਚੰਗਾ, ਹੋਰ ਮਾਮਾ ਜੀ?
ਭੱਜੋ ਭੱਜੋ ਭੱਜੋ, ਰੁੱਤ ਭੱਜਣ ਦੀ ਆਈ। ਉਹ ਕਿੱਧਰ ਟੱਪ ਗਿਆ?
ਓਏ, ਉਹਨੇ ਗੱਡੀ ਨਾਲ ਉਧਰ ਹੀ ਮੁੜਨਾ ਵਾ।
ਚੱਲ ਚੱਲ, thank you. ਤੇ ਹਾਂਜੀ ਹਨਾ, ਆ ਚੁੱਕੇ ਆਪਾਂ ਇੱਥੇ ਤੇ ਉਦੋਂ Vlog ਨਹੀਂ ਬਣਿਆ, ਫਿਰ ਉਹ ਮੰਨੇ ਵਰਗੇ ਨੂੰ ਮਿਲਣ ਲੱਗ ਗਏ ਹਨਾ। ਤੇ ਇਹ ਇੱਥੋਂ ਦੀ ਰਾਮਲੀਲਾ ਦੇ ਤੁਹਾਨੂੰ ਦਿਖਾਉਂਦੇ ਆ ਰਾਵਣ ਆਪਾਂ ਇੱਥੋਂ ਦਾ। ਆਜੋ।
ਇੱਧਰ ਨੂੰ ਆ ਜਾ।
ਇਹ ਪਿੰਡ ਕਿਹੜਾ ਵਾ, ਉਹ ਸ਼ਹਿਰ ਕਿਹੜਾ ਇਹ?
ਇਹ ਆਪਣੇ ਹੈਗਾ ਵਾ ਆ ਕਹਿਣਾ ਸਾਲਾ
ਹਾਂ,
ਪਿੰਡ ਬਾਊਪੁਰ।
ਮੈਨੂੰ ਵੀ ਨਹੀਂ, ਡਬਲਿਨ ਡਬਲਿਨ।
ਡੱਬ ਵਾਲੀ ਡਬਲਿਨ। ਤੇ ਸਾਰੇ ਜਾਈ ਜਾਂਦੇ ਆ ਤੇ ਘਰਾਂ ਨੂੰ ਵਾਪਸ, ਤੇ ਆਪਾਂ ਹਜੇ ਵੜੇ ਆ, ਥੋੜਾ ਲੇਟ ਹੋ ਗਏ ਸੀ ਤਾਂ ਕਰਕੇ। ਤੇ ਹੁਣ ਜਾ ਕੇ ਦਿਖਾਉਂਦੇ ਆ ਪ੍ਰੋਗਰਾਮ ਕੀ ਆ ਨਾ ਉੱਥੇ। ਦੇਖ ਸਕਦੇ ਤੁਸੀਂ ਖੁੱਲਾ ਬਹੁਤ ਆ ਸਿਸਟਮ ਇੱਧਰ, ਜਮਾਂ ਇੰਡੀਆ ਦੀ ਯਾਦ ਹੀ ਆ ਗਈ। ਲਓ ਜੀ, ਆਹ ਮੰਨੇ ਦੀ ਸਿਫਾਰਸ਼ ਚੱਲਦੀ ਸੀ ਨਾ, ਮੰਨੇ ਦੇ ਰਿਸ਼ਤੇਦਾਰ ਲੱਗੇ ਸੀ ਇੱਥੇ ਸਿਕਿਉਰਿਟੀ ਤੇ, ਤੇ ਮੰਨੇ ਨੇ ਆਹ ਦਵਾਤਾ ਆਪਾਂ ਨੂੰ।
ਉਹ ਆ ਹਾਂ, ਉਹ ਫ੍ਰੀ
ਇਹ ਆਪਣਾ ਸਵਾਗਤ ਕੀਤਾ ਇਹਨਾਂ ਨੇ ਪਟਾਕਾ ਜਿਹਾ ਚਲਾ ਕੇ।
ਚਲੋ ਖਾਣਾ ਪੀਣਾ
ਇੱਥੇ ਵੀ ਆਪਣੇ ਇੰਡੀਅਨ ਨੇ ਪੂਰਾ ਉਹ ਕੀਤਾ ਨਾ।
ਪਛਾਣ ਜਾਣਗੇ ਆਪਾਂ ਨੂੰ।
ਦੇਖੋ ਤੁਸੀਂ ਐਂ ਹੈ ਨਾ ਪ੍ਰੋਗਰਾਮ, ਆਬਾਦੀ ਬਹੁਤ ਆ ਇੱਥੇ ਵੀ।
ਚਾਟ ਭਵਨ ਵਾਲਿਆਂ ਦੇ ਲੱਗਾ ਹੋਇਆ।
ਤੇ ਦਿਖਾਉਣਾ ਜੇ ਕੋਈ ਹੋਰ ਕੁਝ ਵੀ ਦੇਖਿਆ ਨਹੀਂ ਤਾਂ ਬਸ ਇੰਨਾ ਕੀ Vlog ਚਾੜ ਦਾਂਗੇ। ਤੇ ਲੱਗ ਹੀ ਨਹੀਂ ਰਿਹਾ ਕਿ ਅਮਰੀਕਾ 'ਚ ਫਿਰਦੇ ਆ ਨਾ, ਜਮਾਂ ਹੀ ਉਵੇਂ ਲੱਗ ਰਿਹਾ ਜਿਵੇਂ ਇੰਡੀਆ 'ਚ ਹੀ ਹੁੰਦੇ ਆ ਉੱਥੇ। ਤੇ ਬੰਨੇ ਦੀ ਇੱਥੇ ਹਨਾ ਰਿਸ਼ਤੇਦਾਰ ਸੀਗੇ, ਸਿਫਾਰਸ਼ ਨਾਲ ਆਪਾਂ ਨੂੰ ਆਹ ਪਤਾ ਨਹੀਂ ਕੀ ਆ ਨਾ, ਇਹਦੇ ਉੱਤੇ ਲਿਖਿਆ Association of Indo Americans, ਪਾਸ ਆਏ ਅੰਦਰ ਆਉਂਦਾ ਨਾ ਇੱਧਰ। ਤੇ ਹੁਣ ਕੁਝ ਖਾਣੇ ਪੀਣੇ ਤੇ ਫਿਰ ਵੇਖਦੇ ਆ ਨਾ ਕਿੱਧਰ ਜਾਈਏ ਕਿੱਧਰ ਨਹੀਂ।
Not for you.
ਮਾੜਾ ਤੁਰ ਫਿਰ ਲੋ, ਬਾਅਦ ਚ ਖਾ ਪੀ ਲੈਂਦੇ ਪਹਿਲਾਂ ਦੇਖ
ਸਹੀ ਗੱਲ ਆ, ਮਾਮੇ ਦੀ ਸੁਣੋ ਤੁਸੀਂ ਯਾਰ।
ਕੀ ਹਿਸਾਬ ਕਿਤਾਬ ਆ। ਜਦ ਨੂੰ ਰਸ਼ ਵੀ ਘਟ ਜੂਗਾ।
ਹਾਂ ਮਾਮਾ, ਇਹ ਤਾਂ ਗੱਲ ਆ। ਲਾਵਾਂ
ਅਨੰਦਪੁਰ ਸਾਹਿਬ ਬੜਾ ਹੋਲੇ ਮਲੇ ਬੜਾ
ਅਨੰਦਪੁਰ ਸਾਹਿਬ ਨਹੀਂ ਗਿਆ ਮੈਂ, ਆਪਾਂ ਬਾਬਾ ਬੁੱਢਾ ਸਾਹਿਬ ਦਾ ਮੇਲਾ ਨਹੀਂ ਲੱਗਦਾ ਹੁੰਦਾ ਮਾਮਾ?
ਕਿੱਥੇ
ਬਾਬਾ ਬੁੱਢਾ ਸਾਹਿਬ ਦਾ ਵੀਹ ਅੱਸੂ ਨੂੰ ਜਿਹੜੇ ਬਾਬਾ ਬੁੱਢਾ ਸਾਹਿਬ ਜਾਂਦੇ ਤੇ ਗੋਇੰਦਵਾਲ ਸਾਹਿਬ ਤੇ ਹਨਾ ਆਪਾਂ ਉੱਥੇ ਜਾਂਦੇ ਰਹੇ ਆ ਟਰੈਕਟਰ ਟਰਾਲੀਆਂ ਤੇ ਆਏ ਸਾਲ। ਹਾਂ, ਤੇ ਬੜਾ ਯਾਰ ਰਾਸ਼ਾ ਮਾਮਾ ਯਾਰ ਇੱਥੇ ਤਾਂ ਇੰਡੀਅਨ ਹੀ ਬੜਿਆ ਨਾ ਅਮਰੀਕਾ 'ਚ ਪਤੰਦਰਾ।
ਬਸ
ਆ ਇੱਧਰ ਨਾ ਡਰੈਸ ਆਈਆਂ ਮਿਲ,
ਆਈਸਕ੍ਰੀਮ ਜਿਹੜੇ ਸਾਰੇ ਭੁੱਖੇ ਆਏ ਆ।
ਆਈਸਕ੍ਰੀਮ ਨਹੀਂ ਆਈਸਕ੍ਰੀਮ।
ਆਈਸਕ੍ਰੀਮ ਬੜੀ ਟੈਟ ਆ।
ਪੂਰੀ ਪਟੋਰਾ ਪੂਰੀ ਪਟੋਰਾ।
ਠੰਡੇ ਕਰੇ ਪੌਪਕੌਰਨ ਮਰੰਡੇ। ਆਓ ਭੈਣ ਜੀ, ਆਓ ਭਰਾ ਜੀ, ਮਾਤਰ ਦਸ ਰੁਪਏ। ਠੰਡਾ ਜੂਸ ਦਾ ਗਲਾਸ ਮਾਤਰ ਦਸ ਰੁਪਏ।
ਠੰਡ ਪਾ।
ਆ
ਓਏ ਗੰਨੇ ਦਾ ਜੂਸ ਲੱਗਾ ਉਸਤਾਦ, ਗੰਨੇ ਦਾ ਜੂਸ ਲੱਗਾ।
ਆਹੋ ਆਹੋ, ਕੋਈ ਵਧੀਆ ਵਧੀਆ ਚੀਜ਼ ਲੱਗੀ ਹੈ ਨਾ, ਪਰ ਤੈਨੂੰ
ਚੱਲ ਗਏ ਯਾਰ ਪੰਜਾਬ ਦੀ ਫੀਲਿੰਗ।
ਉਹ ਨਹੀਂ ਨਹੀਂ, ਜੂਸ ਨਹੀਂ ਪੀਣਾ, ਜਿਹੜਾ ਜੂਸ ਗੱਡੀ 'ਚ ਪਿਆ ਮੁੜ ਕੇ ਉਹ ਵੀ ਨਹੀਂ ਪੀਤਾ ਜਾਣਾ।
ਕਿਉਂ ਤੇ ਗੰਨੇ ਦਾ ਹੁਣ ਜੂਸ ਥੋੜੀ ਛੱਡ ਜਾਣਾ। ਉਹ ਪੀਂਦੇ ਆ
ਮੈਨੂੰ ਤਾਂ ਪੀਣ ਦੋ ਬਈ, ਤੁਸੀਂ ਨਹੀਂ ਪੀਣਾ ਤਾਂ। ਤਾਂ ਤੂੰ ਦੇਖਦਾ ਨਾ Vlog ਕਿ ਨਹੀਂ? ਦੇਖਿਆ ਕਰ ਯਾਰ ਮਾਮਾ, ਦੇਖ ਤੂੰ ਆਏਗਾ Vlog ਦੇ ਵਿੱਚ।
ਠੰਡ ਪੈਣੀ ਮਾਮਾ ਜਿਹੜੀ ਗਰਮੀ ਪਈ।
ਮੈਨੂੰ Vlog ਚ ਲਿਆ ਰਹੇ ਆ, ਫੇਮਸ ਕਰਦੇ ਆ ਮਾਮਾ ਆਪਾਂ।
ਓਏ ਹੋਏ ਮਾਮਾ ਨਾ ਤੂੰ
ਇੱਥੇ ਆਪਣਾ ਪੰਜਾਬ ਵਾਲਾ ਫੀਟਰ ਹੈ ਨਹੀਂ ਗਾ, ਇੱਥੇ ਆ ਮਸ਼ੀਨ ਜੀ ਆ, ਉਹਦੇ ਵਿੱਚ ਹੀ ਕਰ ਦਿੰਦੇ ਆ ਪ੍ਰੋਗਰਾਮ।
ਸਰਦਾਰ ਬੇਟਾ ਸਰਦਾਰ ਆਉਂਦਾ।
ਅੱਛਾ, ਆਪਣੇ ਪੰਜਾਬੀ ਆ ਨਾ?
ਹਾਂ
ਹਾਂ, ਹੁਣ ਦਿਖੀ ਆ। ਇੱਥੇ ਹੈਗਾ ਗੰਨੇ ਦਾ ਜੂਸ ਪੰਜ ਡਾਲਰਾਂ ਦਾ, ਇੰਡੀਆ ਦੇ ਲਾਲਾ ਮਾਮਾ ਕਿੰਨੇ ਦਾ? ਸਾਢੇ ਚਾਰ ਸੌ ਦਾ। ਇੰਡੀਆ ਦੇ ਸਾਢੇ ਚਾਰ ਸੌ ਦਾ ਇੱਕ ਗਲਾਸ। ਬੱਲੇ, ਉੱਥੇ ਵੀਹ ਰੁਪਈਆਂ ਦਾ ਹੀ ਸੀ।
ਆ ਨੱਬੇ ਨਾਲ ਗੁਣਾ ਕਰਿਓ ਕਿੰਨੇ ਬਣੇ। ਨੱਬੇ ਨਾਲ ਗੁਣਾ ਕਰ ਲਓ ਪਹਿਲਾਂ, ਦੇਖ ਲਿਓ ਜੂਸ ਇਦਾਂ ਲਿਓ, ਮਹਿੰਗਾ ਬੜਾ ਹੀ।
ਹਾਂਜੀ ਹਾਂਜੀ, ਗੋਲੀ ਵਾਲਾ ਬੱਤਾ।
ਪੰਜ ਸਾਲ ਬਾਅਦ ਪੀਣ ਲੱਗੇ ਆ ਜੀ, ਪੰਜ ਸਾਲ ਬਾਅਦ। ਬਹੁਤ ਵਧੀਆ ਤੁਸੀਂ ਕੀਤਾ। ਸਹੀ ਗੱਲ ਹੈ ਜੀ, ਅਸੀਂ ਦੇਖਿਆ ਨਾ, ਅਸੀਂ ਸਾਰੇ ਸਟਾਲ ਛੱਡ ਕੇ ਇੱਥੇ ਆਏ ਵੀ ਪੰਜ ਸਾਲ ਬਾਅਦ ਪੀਣਾ ਵਾਲਾ।
ਆਜੋ ਵੀਰੇ, ਇਹ ਤੇਰਾਂ ਸਾਲ ਬਾਅਦ ਪੀਣਾ। ਮੈਂ ਦੋ ਹਜ਼ਾਰ ਦਸ ਦਾ ਆਇਆ ਘਰੋਂ।
ਉਹ ਅੱਛਾ ਸਹੀ ਆ।
ਲੋ ਜੀ, ਚੱਕ ਲੈਣਾ ਗੰਨੇ ਦਾ ਜੂਸ ਤੇ ਆ ਆਪਾਂ ਨੂੰ ਮਿਲਿਆ ਮਾਤਰ ਪੰਜ ਡਾਲਰ। ਤੇ ਸਾਰੇ ਪੀ ਜਾਂਦੇ ਆਪਣੇ ਮਾਮੇ ਹੋਰੀ ਤੇ ਮੰਨੇ ਹੋਰੀ, ਸਾਰੇ ਆਪਣੇ ਇੰਡੀਅਨ ਹੀ ਫਿਰਦੇ ਇੱਧਰ।
ਹੋਰ ਬਾਈ ਵਧੀਆ ਸਿਹਤਾਂ ਕਾਇਮ ਆ?
ਫੀਲਿੰਗ ਜੀ ਨਹੀਂ ਆਉਂਦੀ ਹਜੇ ਵੀ ਨਾ, ਥੋੜੀ ਥੋੜੀ ਹੈਗੀ ਇਹ ਚ।
ਆਹਾ ਦਸ ਸਾਲਾਂ ਬਾਅਦ ਵੀ ਨਹੀਂ ਆਉਂਦੀ ਹੁਣ ਤੇ ਉਦਾਂ ਹੀ ਫੀਲਿੰਗ ਮਰ ਗਈ ਹੋਣੀ, ਹੁਣ ਨਹੀਂ ਆਉਣੀ, ਹੁਣ ਤੇ ਇੰਡੀਆ ਜਾ ਕੇ ਹੀ ਆਊਗੀ।
ਲਾਸ਼ ਜਾਊਗੀ ਲੱਗ।
ਹੂੰ ਨਹੀਂ, ਮੈਂ ਕਿਹਾ ਪਿੰਡ ਵਾਲਿਆਂ ਮੈਂ ਲਾਸ਼ ਵੀ ਨਹੀਂ ਮੈਂ ਇੰਡੀਆ ਭੇਜਣੀ, ਉਹ ਗੋਲਡਨ ਗੇਟ ਤੋਂ ਸੁੱਟ ਦੇਣੇ ਫੁੱਲ। ਮੈਂ ਨਹੀਂ ਦੁਬਾਰਾ ਪੰਜਾਬ 'ਚ ਜੰਮਣਾ, ਇੱਥੇ ਹੀ ਠੀਕ ਹੈ।
ਡੱਬਾ ਲੈ ਲਓ, ਡੱਬਾ ਲੈ ਲਓ।
ਆਹੋ ਬਾਤ ਉੱਤੋਂ ਸੁੱਟ ਦੇਣਾ ਉਹਨਾਂ ਨੇ ਉੱਤੋਂ ਹੀ ਗੋਲਡਨ ਗੇਟ ਤੋਂ ਹੀ।
ਨਾਲੇ ਹਾਲਾਤ ਵੀ ਬੜੇ ਮਾੜੇ ਹੋਏ ਇੱਥੇ, ਸਾਲਾ ਨਾ ਕੰਮ ਮਿਲੇ ਨਾ ਬਸ ਸਹੀ ਗੱਲ।
ਆਵਾ ਇਹ ਵੀ ਹੈਗਾ ਓਕੇ।
ਕੰਮ ਦੇ ਸਾਲੇ ਏਦਾਂ ਹਾਲਾਤ, ਦੁਨੀਆ ਹੀ ਬੜੀ ਆ ਗਈ। ਪਹਿਲਾਂ ਸਟੂਡੈਂਟ ਆ ਗਏ, ਦੂਜੇ ਨੰਬਰ ਸਾਡੇ ਵਰਗੇ ਬੜੇ ਟੱਪ ਗਿਆ ਏ।
ਹਾਂ ਜੀ, ਹੁਣ ਹੁਣ ਪੰਜਾਬ ਘੱਟ, ਹੁਣ ਹਰਿਆਣਾ ਬਹੁਤ ਆ ਰਿਹਾ ਨਾ ਜੀ ਹੁਣ।
ਆਹ ਸਾਲਾ ਇੱਥੇ ਮੇਲਾ ਲੱਗਾ ਏ,
ਹਾਂ ਜੀ ਉਹੀ ਗੱਲ ਹੈ।
ਹਰਿਆਣੇ ਦੇ ਲਾਉਂਦੇ ਬੜੇ ਪੈਸੇ ਆ, ਦੋ ਡੇਢ ਡੇਢ ਕਰੋੜ ਰੁਪਈਆ, ਇੱਕ ਲੱਖ ਦੀ ਇੰਨੇ ਇੰਨੇ ਪੈਸੇ ਲਾ ਕੇ ਆਏ।
ਵਾਹ ਹਾਂ ਜੀ, ਹੁਣ ਹਰਿਆਣਾ ਤੁਰ ਪਿਆ ਨਾ, ਹੁਣ ਹਰਿਆਣਾ ਹੋ ਗਿਆ ਸਿੱਧਾ ਇੱਧਰ ਨੂੰ, ਤਾਂ ਕਰਕੇ ਨਾ।
ਮੈਂ ਤਿੰਨ ਹਜ਼ਾਰ ਡਾਲਰ ਚ ਆਇਆ।
ਹੂੰ, ਉਹ ਅੱਛਾ ਹੀ ਵੀਜ਼ਾ ਲੈ ਗਏ ਕਿੱਦਾਂ?
ਮੈਂ ਕਦੋਂ ਵੀ ਮੈਂ ਕਦੋਂ ਸਿਟੀਜ਼ਨ ਸੀ ਨਾ ਉਧਰ ਦਾ, ਜਰਮਨ ਦਾ ਜਰਮਨ ਦਾ ਮੈਂ ਤੇਰਾਂ ਸਾਲ ਲਾਏ ਤੇ ਜਰਮਨ ਦੇ।
ਕਿੱਧਰ ਦਾ? ਉਹ ਅੱਛਾ ਅੱਛਾ, ਸਿੱਧਾ ਹੀ ਇੱਧਰ ਨੂੰ ਆ ਗਏ। ਓਕੇ ਓਕੇ, ਇੱਕ ਨੰਬਰ ਆ। ਤੇ ਕੇਸ ਕੂਸ ਬੋਲਿਆ ਨਹੀਂ ਉਦੋਂ?
ਵਰਕ ਪਰਮਿਟ ਹੈਗਾ।
ਤੇ ਕੇਸ ਨਹੀਂ ਬੋਲਿਆ? ਬੋਲਿਆ ਹੀ ਨਹੀਂ ਸਾਲਾ, ਸਾਲਾ ਬੋਲਿਆ ਹੀ ਨਹੀਂ।
ਉਹ ਨਹੀਂ ਬੋਲਦਾ, ਉਹ ਨਹੀਂ ਬੋਲਦਾ।
ਤਾਂ ਨੂੰ ਨਹੀਂ ਮੁੜਿਆ ਜਾਣਾ ਜੀ ਹੁਣ।
ਪਿੰਡ ਹੀ ਕੋਈ ਨਹੀਂ ਗੱਲ ਆਪਾਂ ਨੂੰ। ਹਾਂ, ਪਿੰਡ ਨਹੀਂ ਜਾਇਆ ਜਾਂਦਾ, ਪਿੰਡ ਵਾਲਾ ਔਖਾ ਹੀ।
ਇਹ ਬੰਦਿਆਂ ਨੂੰ ਦਿਲ ਨਾ ਤੋੜੋ, ਦਿਲ ਛੱਡ ਜਾਂਦੇ ਛੇਤੀ।
ਜਾ ਕੇ
ਮਾਮਾ ਆਪਾਂ ਤਾਂ ਹੁਣੀ ਆਏ, ਆਪਾਂ ਪਾਸੇ ਹੋ ਜਾ ਇਹਨਾਂ ਨੂੰ, ਇਹਦਾ ਹੌਸਲਾ ਸਿੱਟੀ ਜਾਂਦੇ ਆ।
ਇਹ ਬੰਦੇ ਨਵੇਂ ਆਏ ਨੇ, ਹੌਸਲਾ ਛੱਡ ਜਾਂਦੇ ਛੇਤੀ।
ਨਵੇਂ ਆਏ ਇਹ ਕੀ ਸਟੂਡੈਂਟ ਵੀ ਆਏ, ਸਟੂਡੈਂਟ ਵੀ ਆਏ।
ਹਾਂਜੀ ਬਾਈ।
ਇਹ ਸਟੂਡੈਂਟ ਮੈਂ
ਆ ਤੇ ਡੌਂਕੀ ਲਾ ਕੇ ਲਾ ਕੇ ਆਇਆ।
ਪੰਤਾਲੀ
ਹਾਂ, ਕੋਈ ਜਲਦੀ ਲੱਥਿਆ ਨੇ, ਚੱਕਰ ਹੀ ਨਹੀਂ।
ਲੈ ਤੇ ਜਾਣੇ ਆ, ਮੁੜਿਆ ਨਹੀਂ ਜਾਣਾ। ਗੱਲ ਤੇ ਮੇਨ ਇਹ ਆ।
ਨਾ ਵੀ ਲੈਣ।
ਮਾਮੇ ਵਰਗੇ ਕਿੱਥੇ ਹਟਦੇ ਆ। ਲੈ ਮੂਸੇ ਵਾਲਾ ਆਹਾ ਆ
America, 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 America. ਕੇ ਨੀ ਲਾ ਕੇ ਤਿੰਨ ਪੈਗ ਬੱਲੀਏ ਪੈਂਦੇ।
ਆ ਇਧਰ ਆ ਜਵਾਕਾਂ ਖਾਤਰ ਲੱਗਿਆ ਹੀ ਪ੍ਰੋਗਰਾਮ ਨਾ ਖੇਡਣ ਨੂੰ,
ਤਿੰਨ ਸੌ ਪੰਦਰਾਂ ਬੋਰ ਚੱਲਣ ਡਈ, ਉਹ ਆਵਾਜ਼ ਆਈ ਮੈਨੂੰ ਹੁਣੇ ਫਾੜ ਦੇਣੇ ਤਿੰਨ ਸੌ ਪੰਦਰਾਂ
ਤੇ ਆ ਪਾਣੀ ਵਾਲਾ ਜਗਾੜ ਜਿਹਾ ਇਹਦੇ ਵਿੱਚ। ਇੱਧਰ ਕਿੱਧਰ ਉਹ ਜਵਾਕਾਂ ਵਾਲੀਆਂ ਖੇਡਾਂ ਖੇਡਾਂਗੇ ਯਾਰ।
ਤਿੰਨ ਸੌ ਪੰਦਰਾਂ ਬੋਰ ਦਾ ਮੈਨੂੰ ਹੁਣੇ ਆਵਾਜ਼ ਆਈ, ਮੈਂ ਕਿੱਥੋਂ ਚੱਲੀ ਏ? ਇੱਥੇ ਚੱਲਣ ਡਈ। ਕੀ ਓਏ ਆਹ ਖੇਡਣੀ ਆ,
ਕੀ ਖੇਡਣੀ ਆ?
ਆਹ ਬੀਅਰ ਦੀਆਂ ਬੋਤਲਾਂ ਭੰਨਣੀਆਂ ਡਾਏ। ਓਏ ਆਹ ਖੇਡਦੇ ਆ, ਓਏ ਆਹ ਖੇਡਦੇ ਆ ਆਪਾਂ।
ਇਹਦਾ ਕੱਲ ਕਿੱਧਰ ਭੰਨ ਕੇ ਦਿਖਾਵਾਂ, ਭੰਨ ਕੇ ਦਿਖਾਵਾਂ। ਦੇਖ ਰੁਕ ਜਾ,
ਨਾ ਚੱਲ ਹਾਂ ਜਾ ਨਾ, ਉਹ ਖੇਡਦੇ ਪਏ ਸਾਹਿਬ, ਉਹ ਖੇਡਦੇ ਉਹਨਾਂ ਦੇ ਦੇ ਬਾਲ ਰਹਿਣ ਦੇ ਨਾ ਦੇ ਦੇ।
can you side please. ਦੇਖ ਮੰਨਦਾ ਲੱਗ ਗਿਆ ਸੀ।
ਲੱਗ ਗਿਆ ਨਿਸ਼ਾਨਾ ਤੇ ਵਾਕਿਆ ਹੀ ਲੱਗ ਗਿਆ ਨਿਸ਼ਾਨਾ ਵਾ।
ਆ ਇਹ ਤਾਂ ਇਹ ਤਾਂ ਇਹ ਤਾਂ ਅੱਖਾਂ ਬੰਦ ਕਰਕੇ ਲਾਇਆ ਸੀ, ਖੋਲ ਕੇ ਤਾਂ ਲਾਉਣ ਵਾਲਾ।
ਉਹ ਟੁੱਟਦੀਆਂ ਨਹੀਂ ਪਈਆਂ ਨਾ, ਇਹ ਟੁੱਟਦੀਆਂ ਨਹੀਂ ਆਣੀ ਆ ਨਾ।
ਟੁੱਟਦੀਆਂ ਨਹੀਂ ਬਹੁਤ ਹਾਰਡ।
ਥੱਲੇ ਚੇਪੀ ਨਾਲ ਲਾਈਆਂ ਇਹ ਯਾਰ, ਤਾਂ ਨਹੀਂ ਡਿੱਗਦੀਆਂ।
ਮੈਂ ਮਾਥਾ ਉਹ ਪਰਲਾ ਟਰੀ ਤੋੜ
ਏ ਓ ਮਾਈ ਗॉड, ਚਲੇ ਆ ਤੇਰੀ ਆ ਤਾਂ ਜਮਾਂ ਹੀ। ਓ ਬੱਲੇ, ਲ- ਮਾਮੇ ਦੀ ਵਾਰੀ ਆਈ। ਕੋਚ ਸਾਹਿਬ ਮੂਹਰੇ ਅੱਗੇ ਹੋਏ, ਇਹ ਤੋੜਨਗੇ ਗੋਲਾ ਕੋਚ ਸਾਹਿਬ।
ਉਹ ਨਹੀਂ
ਉਹ ਤੇਰੀ ਏ ਆ ਲੈ ਫੜ।
ਆ ਗਏ।
ਉਹ ਪਿੱਛੋਂ ਦੀ ਆ ਕੇ ਮੈਂ ਖਿੱਚ ਕੇ ਮਾਰ।
ਉਹ ਕਹਿਣਾ
ਉਹ ਕੋਚ ਸਾਹਿਬ ਹੋਏ ਮੂਹਰੇ, ਕੋਚ ਸਾਹਿਬ
ਯੋ ਤੋੜੀ ਕੋਈ
ਕੋਚ ਸਾਹਿਬ ਹੋ ਗਏ ਅੱਗੇ, ਫਿਰ ਇਹ ਕੋਚ ਸਾਹਿਬ।
ਫਿੜੇ ਹੈ ਤੂੰ ਕੋ ਸਾਹਿਬ।
ਆ ਜਿੱਤ ਲਿਆਂਦਾ।
ਲਵ you
ਅਬ ਤੰਦੂਰੀ ਫਿਸ਼ ਬਣਾਵਾਂਗੇ, ਤੰਦੂਰੀ ਤੰਦੂਰੀ।
ਪੂਰੀ ਫੇ
I said twenty rings for twenty dollars.
ਸਿਰ ਚ ਪਾਉਣੀ ਆ ਰਾਜਾ।
Five, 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 five.
ਕਰਨੀ ਖੇਡਣਾ ਜੀ,
ਚੱਲ ਖੇਡਦੇ ਆ, ਲਾ ਕੇ ਦੇਖਦੇ ਆ।
ਆ ਕੈਸ਼ ਮੰਨੇ ਕੋਲੇ ਵੀ ਪੂਰੀ ਆ ਕਹਿੰਦੇ ਅੱਜ। ਚੱਕ ਲੈ ਨਜ਼ਾਰੇ ਇੱਕ ਇੱਕ
ਸਾਰਿਆਂ ਨੂੰ ਇੱਕ ਇੱਕ ਰਿੰਗਾਂ,
ਫੜੋ ਫੜੋ,
ਹੋਰ ਦੇ ਦੇ ਬੀਬਾ ਇੱਕ।
ਜਿਹੜਾ ਮਰਜ਼ੀ ਦੇ, ਆਪਣੀ ਮਰਜ਼ੀ ਹੈ। ਚੱਲ ਚੱਲ ਸੁੱਟ।
ਚਲੋ ਪਾਓ। ਵੀਹ ਡਾਲਰ ਦੀ ਲਈਆਂ ਸਾਰੀਆਂ ਹੀ।
ਹਾਂ,
ਆਹੋ,
Thank you so much.
thank you.
ਆ ਸਾਰੀਆਂ ਹੀ ਲੈ ਜਾਣੀਆਂ ਆਪਾਂ।
ਨੋ ਵਨ
ਔਰ
ਆ ਲੈ, ਇੱਕ ਇੱਕ ਲੈ ਲਾ ਸਾਡੇ ਤੋਂ।
ਉਹ ਉਹ ਦੋ ਦੇ ਦੇ ਬਸ, ਬਹੁਤ ਆ।
ਚੱਲ ਵੀ ਪਹਿਲਾਂ ਤੂੰ ਚੱਲ, ਮੇਰੇ ਕੋ ਮੱਸੀ ਆ ਗਈ।
ਚੱਲ ਮਨ, ਚੱਲ ਮਾਮਾ ਜੀ, ਅੱਖਾਂ ਬੰਦ ਕਰਕੇ
ਆ ਉਧਰ ਵੇ, ਏਦਾਂ ਕਰੇ, ਏਦਾਂ ਕਰੇ ਪਾ, ਏਦਾਂ ਕਰੇ। ਹਾਂ, ਉਦਾਂ ਪਾਉਣੀ, ਏਦਾਂ ਪੈਣੀ ਉਹ।
ਕੋਚ ਸਾਹਿਬ ਹੋਏ ਹੋਣੇ ਮੂਹਰੇ।
ਕੋਚ ਸਾਹਿਬ ਆਪ ਹੋਏ ਮੂਰੇ ਹੈ ਥੂ ਕੋਚ ਸਾਹਿਬ। ਓਏ ਦੂਜੇ ਲੋੜ, ਦੂਏ ਲੋੜ ਸਾਲੇ, ਏਦਾਂ ਪੈ ਵੀ ਗਈ, ਕੋਈ ਨਹੀਂ ਮੰਨੀ ਜਾਣੀ।
ਮੈਂ ਚੱਕ ਕੇ ਵੀ ਲੈ ਜਾਊਂ, ਹੈਗੀ ਨਾ ਕਿਤੇ।
ਪੈਣੀ ਨਹੀਂ ਕਿਸੇ ਦੀ।
ਪਾਣੀ ਜੀ ਸੁੱਟਦੀਆਂ ਸਾਰੀਆਂ ਤੂੰ ਤੇ। ਓ ਪੂਛ ਨੂੰ ਪੈ
ਏ ਰ-
ਸੋ ਕਲੋਜ਼।
ਸਿੱਟੋ ਇੱਕ ਜਾਣਾ।
ਮੱਛੀ ਜਿੱਤ ਲਈ ਏ।
ਫੇਰ ਕੀ?
ਸਰਦਾਰਾਂ ਨੂੰ ਪੁਰਸਕਾਰ ਦਿੱਤਾ ਗਿਆ ਮੇਲੇ 'ਚ।
ਹਾਂਜੀ, ਉਹ ਆ ਗਏ ਸੀ ਨਾ ਮੇਲਾ ਆ ਦੇਖ ਕੇ, ਤੇ ਹੁਣ ਕੁਝ ਖਾਣ ਪੀਣ ਨੂੰ ਜੀ ਜਾ ਕਰਦਾ ਨਾ, ਤੇ ਤਪਿੰਦਰ ਹੋਰੀ ਕਹਿੰਦੇ ਕਿ ਆਪਾਂ ਖਾਣੇ ਪੀਣੇ ਆ ਨਾ ਕੁਛ। ਤੇ ਇਧਰੋਂ ਜੀ ਬੋਲੋ।
ਕਰੰਚੀ।
ਅੱਛਾ, ਇਹ ਆਮ ਰੈਸਟੋਰੈਂਟ ਤੇ ਇੱਧਰ ਮਿਲਦਾ ਨਹੀਂ ਹੈ, ਕੱਲ ਇੱਥੇ ਹੀ ਹੈ।
ਨਾ ਨਾ, ਬਹੁਤ ਟਾਪ ਆ, ਬਹੁਤ ਘੈਂਟ ਫਰੈਸ਼ ਹੈ।
ਨਹੀਂ, ਮੈਨੂੰ ਨਹੀਂ ਪਤਾ ਸੀ ਯਾਰ। ਆ ਤੁਸੀਂ ਆ ਬਈ ਆਪ ਹੀ ਪੜ੍ਹ ਲਓ, ਮੈਨੂੰ ਤੇ ਇੰਨੀ ਅੰਗਰੇਜ਼ੀ ਆਉਂਦੀ ਨਹੀਂ। ਆਹ ਪ੍ਰੋਗਰਾਮ ਸੌਦਾ ਪੱਤਾ ਇਹਨਾਂ ਤੋਂ ਮਿਲਦਾ ਤੇ
Devon is traditional Turkish delight.
ਜਾ।
ਇਹ ਟਰਕਿਸ਼ ਦੀ ਸਪੈਸ਼ਲ ਆ।
Okay, yeah, okay, no problem.
Next time we try that one. ਆਪ ਉਹ ਚਾਲੇ।
ਹਾਂ।